ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਾਹੋਕੇ, ਸਾਹੋਕੇ ਪਿੰਡ ਮੋਗਾ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਇਹਦੇ ਨੇੜੇ ਸੁਖਾਨੰਦ ਪਿੰਡ ਹੈ, ਮੱਲਕੇ ਪਿੰਡ ਇਹਦੇ ਨੇੜੇ ਹੈ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਬਾਈ ਵਪਾਰ ਦਾ ਕੰਮ ਕਰਦਾ ਹੈ। ਇਹਦੇ ਕੋਲ ਰੂਟੀਨ 'ਚ ਹੀ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਮੇਰੇ ਖਿਆਲ 'ਚ ਹੁਣ ਤੱਕ ਦੀ ਮੇਰੀ ਇਹ ਤੀਜੀ ਵੀਡੀਓ ਹੈ। ਮੈਂ ਮੇਨ ਅੱਜ ਦੀ ਵੀਡੀਓ ਦੇ ਵਿੱਚ ਇਹ ਗਾਂ ਦਿਖਾਉਣੀ ਸੀ, ਜਿਹੜੀ ਬੜੀ ਸੋਹਣੀ ਤਿਆਰ ਹੋ ਕੇ ਇਹਨੇ ਅੱਗੇ ਬੱਚੇ ਨੂੰ ਜਨਮ ਦਿੱਤਾ ਹੈ। ਕੁਝ ਸਮਾਂ ਪਹਿਲਾਂ ਹੀ ਇਹ ਹਜੇ ਸੂ ਕੇ ਹਟੀ ਹੈ, ਪਰ ਨਾਲ ਦੋ ਹੋਰ ਗਾਵਾਂ ਖੜੀਆਂ, ਜਿਨ੍ਹਾਂ 'ਚ ਇੱਕ ਇਹ ਵੈੜ, ਇਹ ਥੋੜ੍ਹੀਆਂ ਕੱਚੀਆਂ ਦਿਸਦੀਆਂ, ਪਰ ਹੁਣ ਵੀਡੀਓ ਬਣਾਉਣ ਲੱਗੇ ਆ ਤਾਂ ਇਹ ਵੀ ਤੁਹਾਨੂੰ ਨਾਲ ਦਿਖਾਵਾਂਗੇ। ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਪਸ਼ੂ ਜਿਹੜਾ ਵੀ ਜੱਚਦਾ, ਭਾਵੇਂ ਉਹ ਕਿਸੇ ਵੀ ਵੀਡੀਓ ਬਣਦੀ ਹੈ, ਇੱਥੋਂ ਤੱਕ ਆ ਵੀ ਕਿਸੇ ਵੀ ਚੈਨਲ ਤੇ ਤੁਸੀਂ ਦੇਖਦੇ ਹੋ, ਤੁਹਾਡਾ ਹੱਕ ਬਣਦਾ ਵੀ ਜਿਹੜਾ ਇਹਨੇ ਪੈਸੇ ਲਾਉਣੇ ਉਹ ਜਾ ਕੇ ਦੇਖੇ, ਤਸੱਲੀ ਕਰੇ, ਆਪਦੀ ਤਸੱਲੀ ਕਰਕੇ ਖਰੀਦਿਆ ਕਰੋ। ਨੰਬਰ ਸਿੱਧਾ ਮਾਲਕ ਦਾ ਸਕਰੀਨ ਉੱਤੇ ਚੱਲੂਗਾ, ਇਸੇ ਨੰਬਰ ਤੇ ਤੁਸੀਂ ਕਾਲ ਕਰੋਗੇ। ਮੈਂ ਤੁਹਾਨੂੰ ਇਹ ਤਿੰਨ ਨਗ ਅੱਜ ਦੀ ਵੀਡੀਓ 'ਚ ਦਿਖਾਊਂਗਾ। ਸ਼ੁਰੂਆਤ ਕਰਾਂਗੇ ਆਪਾਂ ਇਧਰਲੇ ਪਾਸੇ ਇਸ ਵੱਛੀ ਤੋਂ, ਲਾਸਟ ਉੱਤੇ ਜਿਹੜੀ ਬਿਲਕੁਲ ਤਾਜ਼ੀ ਸੂਈ ਆ ਉਹ ਵੈੜ ਤੁਹਾਨੂੰ ਦਿਖਾਉਣੀ ਹੈ। ਪਹਿਲਾਂ ਆਪਾਂ ਇਹਨਾਂ ਬਾਰੇ ਥੋੜੀ ਜਾਣਕਾਰੀ ਬਾਈ ਤੋਂ ਮੋਟੀ ਮੋਟੀ ਲੈ ਲੈਂਦੇ ਹਾਂ। ਰਾਜੂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅੱਜ ਤਿੰਨ ਨਗ ਇਸ ਟਾਈਮ ਮੌਜੂਦ ਖੜੇ ਆ ਬਾਈ।
ਹਾਂਜੀ ਵੀਰੇ।
ਇਹ ਵੱਛੀ ਕਿੰਨਵਾਂ ਸੂਆ ਸੂੰਦੀ ਹੈ?
ਇਹ ਵੱਛੀ ਪਹਿਲਾ ਸੂਆ, ਦੋ ਦੰਦ।
ਕਿੰਨੇ ਦਿਨ ਲਊ ਸੂਣ ਚ?
ਇਹਦੇ 14-15 ਦਿਨ ਪਏ ਆ ਬਾਈ।
ਕੀ ਡਿਮਾਂਡ ਰਹੂਗੀ ਬਾਈ?
ਇਹ ਡਿਮਾਂਡ ਵੀਰੇ 75,000 ਦੀ ਦੇ ਦਿਆਂਗੇ।
ਥੋੜੀ ਤੋਰੀ ਦੇਗੀ। 75,000 ਦੀ ਦੋਸਤੋ ਵੱਛੀ ਦੋ ਦੰਦ ਮਿਲ ਜੂਗੀ, 14-15 ਦਿਨ ਬਾਕੀ ਹੈ। ਰੰਗ ਰੂਪ ਦੇਖ ਲਿਓ, ਹਾਈਟ ਜਦੋਂ ਬਾਈ ਨਾਲ ਤੁਰੂਗਾ ਤੁਹਾਨੂੰ ਜੱਜਮੈਂਟ ਹੋ ਜੂਗੀ। ਦੋ ਦੰਦ ਵੱਛੀ, 75,000 ਰੇਟ, ਹੱਥੀਂ ਚੁਆਈ ਵਾਲਾ ਥਣ ਹੈ। ਜਿਹਨੇ ਘੱਟ ਪੇਮੈਂਟ ਲਾਉਣੀ ਹੈ, ਥੋੜਾ ਟਾਈਮ ਸਾਂਭ ਲਓਗੇ ਤਾਂ ਆਸ ਇਹ ਕਰ ਸਕਦੇ ਆ ਵੀ ਦੁੱਧ ਸੋਹਣਾ ਦੇਊਗੀ। ਬਾਕੀ ਨਿਰਖ ਪਰਖ ਜ਼ਰੂਰ ਆ ਕੇ ਕਰ ਲਿਓ। ਸੋ ਢਾਂਚਾ ਇਹਦਾ ਤੁਸੀਂ ਦੇਖ ਲਓ, ਹਵਾਨਾ ਫਿਕਸ ਜਿਹਾ ਹੀ ਰੱਖੂਗੀ ਜਿੰਨਾ ਵੀ ਕੱਢੂਗੀ। ਇਹਦਾ ਰੇਟ 75,000 ਹੈ। ਇਹਦੇ ਨਾਲ ਇੱਕ ਬਲੈਕ ਰੰਗ ਦੇ ਵਿੱਚ ਗਾਂ ਖੜੀ ਹੈ, ਇਹ ਵੀ ਤੁਹਾਨੂੰ ਐਵੇਂ ਹੀ ਦਿਖਾਵਾਂਗੇ ਤੇ ਲਾਸਟ ਉੱਤੇ ਤੁਹਾਨੂੰ ਬਹੁਤ ਸੋਹਣੀ ਗਾਂ ਦਿਖਾਊਂਗਾ। ਬਾਈ, ਕਿੰਨਵਾਂ ਸੂਆ ਸੂਗੀ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿੰਨਾ ਚਿਰ ਲਊਗੀ?
ਇਹਦੇ ਦਿਨ 10 ਪਏ ਆ ਬਾਈ।
ਇਹਦਾ ਰੇਟ ਕੀ ਰਹੂਗਾ ਬਾਈ?
ਇਹ ਬਾਈ ਦੇ ਦਿਆਂਗੇ 95,000 ਰੁਪਏ ਦੀ।
ਤੋਰੀ ਇਹਨੂੰ। 95,000 ਦੀ ਦੋਸਤੋ ਪੇਟ ਵਾਲੀ ਗਾਂ ਹੈ। ਇਦਾਂ ਦੀਆਂ ਗਾਵਾਂ ਤੋਂ ਬੱਚੇ ਵਧੀਆ ਲਏ ਜਾ ਸਕਦੇ ਹੁੰਦੇ ਕਿਉਂਕਿ ਢਾਂਚੇ ਦੀ ਚੌੜਾਈ ਚੰਗੀ ਹੈ। ਗਰਮੀ ਦੀ ਰੁੱਤ ਅੱਗੇ ਆ ਜਾਣੀ ਹੈ, ਰੰਗ ਰੂਪ ਇਦਾਂ ਦਾ ਵੀ ਇਹ ਮੱਝਾਂ ਵਾਲੀ ਗੱਲ ਹੀ ਬਣੂਗੀ। ਬਾਕੀ ਜਿਵੇਂ ਪਹਿਲਾਂ ਕਹਿ ਕੇ ਹਟਿਆ ਵੀ ਤੁਸੀਂ ਪਸ਼ੂ ਆਪ ਦੇਖਣਾ ਆ ਕੇ ਤੇ ਪਸੰਦ ਕਰਨਾ, ਉਹ ਤੁਸੀਂ ਇੱਥੇ ਪਹੁੰਚ ਸਕਦੇ ਹੋ ਸਾਹੋਕੇ ਪਿੰਡ ਦੇ ਵਿੱਚ। ਸੋ ਇਹ ਦੋ ਜਿਹੜੀਆਂ ਥੋੜਾ ਕੱਚੀਆਂ ਗਾਵਾਂ ਸੀਗੀਆਂ, ਇਹਨਾਂ ਦੀ ਡਿਮਾਂਡ ਬਾਈ ਹੋਰਾਂ ਨੇ ਦੱਸਤੀ ਹੈ 75 ਇੱਕ ਦੀ ਤੇ 95 ਇੱਕ ਦੀ, 1,70,000 ਜੋੜੇ ਦੀ ਡਿਮਾਂਡ ਹੈ। ਆਓ ਜਿਹੜੀ ਵੈੜ ਦੀ ਮੇਨ ਵੀਡੀਓ ਆਪਾਂ ਬਣਾਉਣੀ ਸੀ, ਇਹਦੇ ਬਾਰੇ ਗੱਲ ਕਰਦੇ ਹਾਂ। ਕਿੰਨਵਾਂ ਸੂਆ ਬਾਈ?
ਇਹ ਬਾਈ ਦੂਜਾ ਸੂਆ।
ਕਦੋਂ ਸੂਈ ਇਹ?
6 ਦੰਦ ਆ ਜੀ। ਇਹਨੂੰ ਸੂਈ ਨੂੰ 40-45 ਮਿੰਟ ਹੋ ਗਏ ਬਾਈ। ਪੌਣੀ ਤਾਂ ਇਹਦੀ ਗੱਭਣ ਦੀ ਸੀ ਵੀਡੀਓ।
ਠੀਕ ਹੈ, ਜੇਰ ਹਜੇ ਫਿਰ ਪੈਣ ਵਾਲੀ ਹੈ?
ਹਾਂਜੀ ਵੀਰੇ, ਪੈਣ ਵਾਲੀ ਹੈ।
ਬੱਚਾ ਕੀ ਦੇਗੀ ਬਾਈ?
ਬੱਚਾ ਵੱਛਾ ਜੀ ਮਗਰ।
ਦੋਸਤੋ ਬੱਚਾ ਵੱਛਾ। ਅੱਛਾ ਬਾਈ, ਰੇਟ ਕੀ ਰਹੂਗਾ?
ਰੇਟ ਤੇ 1.35 ਹੈ ਜੀ।
1.35। ਦੋਸਤੋ ਹਵਾਨਾ ਦੇਖੋ ਵੈੜ ਦਾ, ਸਟਾਰਟਿੰਗ ਪੁਆਇੰਟ ਜ਼ਰੂਰ ਨੋਟ ਕਰਿਆ ਕਰੋ, ਉੱਤੋਂ ਸਟਾਰਟ ਹੁੰਦਾ ਹਵਾਨਾ, ਥੋੜੀ ਜੀ ਜਗ੍ਹਾ ਉੱਪਰੋਂ ਛੱਡ ਕੇ ਤੁਸੀਂ ਦੇਖੋ, ਚਾਰ ਕੁ ਉਂਗਲਾਂ ਤੇ ਖੁੱਚਾਂ ਤੋਂ ਕਾਫੀ ਉੱਤੇ ਹੈ। ਥਣ ਹੱਥੀਂ ਚੁਆਈ ਵਾਲਾ, ਹਜੇ ਇਹਨੂੰ ਬੱਚਾ ਲਾਉਣਾ ਹੈ। ਜੇ ਬੱਚਾ ਲਾਉਂਦੇ ਸੀ ਫਿਰ ਕਿਉਂਕਿ ਪਸ਼ੂ ਬੈਠੂਗਾ, ਜੇਰ ਲਮਕੂਗੀ, ਤਾਂ ਬਿਹਤਰ ਇਹ ਸਮਝਿਆ ਸੀ ਵੀ ਇਹਨੂੰ ਬਾਅਦ ਚ ਬੱਚੇ ਨੂੰ ਬਾਈ ਹੋਰੀ ਦੁੱਧ ਚੰਘਾਉਣਗੇ। ਹੁਣ ਇਹਦਾ ਬੱਚਾ ਠਾ ਕੇ ਇਹਦੇ ਥਣਾਂ ਨੂੰ ਲਾਵਾਂਗੇ, ਫਿਰ ਪਸਮੂਗੀ ਵੈੜ ਚੰਗੀ ਤਰ੍ਹਾਂ। ਮੋਟਾ ਥਣ ਹੈ, ਚੁਆਈ ਹੱਥੀਂ ਬਹੁਤ ਵਧੀਆ ਕਰ ਸਕਦੇ ਹੋ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ। 1.35 ਰੇਟ ਹੈ। ਤੋਰ ਦਿਓ ਬਾਈ। ਇਹ ਵੀ ਪੇਟ ਵਾਲੀ ਹੈ, ਘਰੇਲੂ ਗਾਂ ਹੈ, ਘਰੇ ਜਿਵੇਂ ਆਮ ਵੀਰ ਕੋਈ ਸੰਭਾਲਦਾ। ਬਰੀਡ ਵਾਈਜ਼ ਬਹੁਤ ਚੰਗੀ ਲੱਗੀ, ਤੁਸੀਂ ਆ ਕੇ ਦੇਖ ਲਿਓ ਜੇ ਨੇੜਿਓਂ। 6 ਦੰਦ ਹੈ, ਦੂਜਾ ਸੂਆ, ਹਜੇ 45 ਮਿੰਟ ਮਤਲਬ ਘੰਟੇ ਤੋਂ ਘੱਟ ਹੋਇਆ ਸੂਈ ਨੂੰ। ਜੇਰ ਜਦੋਂ ਪਊਗੀ ਉਹਦੀ ਵੀਡੀਓ ਬਾਈ ਬਣਾ ਕੇ ਰੱਖੂਗਾ, ਉਹ ਤੁਸੀਂ ਵੀਡੀਓ ਦੇਖ ਲਓਗੇ। ਪਾਸ ਤੁਸੀਂ ਇਹਦੇ ਥਣ ਜਿਹੜੇ ਉਹ ਆ ਕੇ ਕਰ ਲੈਣੇ ਆ। ਜਿਹਨੂੰ ਪਸੰਦ ਆਵੇ ਤਾਂ ਕਾਲ ਕਰਿਓ ਤੁਸੀਂ। ਇੱਕ ਤੁਹਾਨੂੰ ਮੈਂ ਵੈੜ ਦਿਖਾ ਰਿਹਾ ਜਿਹਦਾ ਰੇਟ ਬਾਈ ਨੇ 1.35 ਰੱਖਿਆ, ਪਰ ਥਣ ਹਵਾਨੇ ਵੱਲੋਂ ਬੜੀ ਚੰਗੀ ਵੈੜ ਹੈ। ਚੰਗੇ ਬੱਚੇ ਪਾਊਗੀ ਤੇ ਸੋਹਣਾ ਦੁੱਧ ਦੇਣ ਦੀ ਇਹਦੇ ਤੋਂ ਪੂਰੀ ਆਸ ਹੈ।
ਆ ਜਾ ਪੁੱਤ।
ਇਦਾਂ ਦੀ ਤਿਆਰੀ ਇਹਦੀ ਜਿਹੜੀ ਉਹ ਦਿਸਦੀ ਹੈ। ਸੋ ਇਹ ਦੋਸਤੋ ਤਿੰਨ ਨਗ ਅੱਜ ਤੁਹਾਨੂੰ ਦਿਖਾਉਣੇ ਸੀ। ਸੋ ਇਹ ਤਿੰਨੇ ਨਗ ਤੁਹਾਨੂੰ ਦਿਖਾਤੇ ਆ, ਬਾਕੀ ਤੁਹਾਡਾ ਕੰਮ ਹੈ ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।